ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਮੈਂ ਕਾਰਜ ਸਿੰਘ ਮਿੱਡਾ, ਜ਼ਿਲ੍ਹਾ ਵਾਈਸ ਪ੍ਰਧਾਨ ਮੁਕਤਸਰ ਸਾਹਿਬ BJP ਔਰ ਵਿਧਾਨ ਸਭਾ ਹਲਕਾ ਲੰਬੀ ਦਾ ਇੰਚਾਰਜ। ਇੱਥੋਂ ਲੰਘੇ ਜਾਂਦੇ ਸੀ ਅਸੀਂ, ਜਿਹੜੀ ਨਹਿਰ ਆਉਂਦੀ ਹੈ ਆਲਮਵਾਲਾ ਤੋਂ ਸਰਾਵਾਂ ਬੋਦਲਾ ਤੇ ਸਪਾਲਾਂ ਦੇ ਵਿੱਚ ਦੀ ਹੁੰਦੇ ਹੋਏ ਜਾਂਦੀ ਹੈ ਅਗਾਂਹ।
ਅਬੋਹਰ ਮਾਈਨਰ।
ਅਬੋਹਰ ਮਾਈਨਰ। ਇੱਥੇ ਇੱਕ ਬਹੁਤ ਪੁਰਾਣਾ, ਜਿਵੇਂ ਅਸੀਂ ਪਹਿਲਾਂ ਵੀ ਤੁਹਾਨੂੰ ਵੀਡੀਓ ਬਣਾ ਕੇ ਦਿੱਤੀਆਂ ਨੇ ਵੀ ਸੁਵਿਧਾ ਸੈਂਟਰ ਜਿਹੜਾ ਸਰਕਾਰਾਂ ਦੀਆਂ ਬਣਾਈਆਂ ਚੀਜ਼ਾਂ ਨੇ, ਜਿਹੜੀਆਂ ਨਲਾਇਕੀਆਂ ਨੇ, ਉਹਨਾਂ ਦੇ ਕਾਰਨ ਜਿਹੜੀਆਂ ਪ੍ਰਾਪਰਟੀਆਂ ਨੇ ਪਿੰਡਾਂ ਦੀਆਂ ਬਰਬਾਦ ਹੋ ਰਹੀਆਂ ਨੇ। ਤੇ ਆਹ ਅੰਗਰੇਜ਼ਾਂ ਦੇ ਸਮੇਂ ਤੇ ਇੱਕ ਜਦੋਂ ਨਹਿਰ ਦਾ ਕਿਤੇ ਇੱਥੇ ਨਿਰਮਾਣ ਹੋਇਆ ਹੈ, ਹੁਣ ਮੈਨੂੰ ਇਹ ਡੇਟ ਦਾ ਤਾਂ ਨਹੀਂ ਪਤਾ, ਵੀ ਮੈਨੂੰ ਲੱਗਦਾ ਜ਼ਿਆਦਾ ਨਹੀਂ ਤਾਂ ਇਹ 150 ਸਾਲ ਦੇ ਕਿਤੇ ਇਰਦ ਗਿਰਦ ਦਾ ਇਹ ਜਿਹੜਾ ਹੈਗਾ ਪੀਰੀਅਡ ਹੈ ਵੀ ਜਦੋਂ ਇਹ ਬਣਿਆ ਸੀ। ਇੱਥੇ ਇਹ ਘਰਾਟਾਂ ਵਾਲੀ ਚੱਕੀ ਵੱਜਦੀ ਸੀ ਵੀ ਜਿੱਥੇ ਅੰਗਰੇਜ਼ਾਂ ਦੇ ਸਮੇਂ ਠੰਡੇ ਠੰਡੇ ਆਟੇ ਵਾਲੀ ਚੱਕੀ ਕਹਿੰਦੇ ਸੀ, ਵੀ ਪਾਣੀ ਦੇ ਨਾਲ, ਪਾਣੀ ਦੇ ਪ੍ਰੈਸ਼ਰ ਦੇ ਨਾਲ ਚੱਕੀ ਚੱਲਦੀ ਸੀ ਤੇ ਉਹਦਾ ਆਟਾ ਬਣਦਾ ਸੀ। ਹੁਣ ਤੁਸੀਂ ਆਪ ਹੀ ਵੇਖ ਲਓ ਵੀ ਉਹਨਾਂ ਜ਼ਮਾਨਿਆਂ 'ਚ ਕਿੰਨਾ ਪੈਸਾ ਲੱਗਿਆ ਹੋਊਗਾ ਵੀ ਇਹ ਰੇਲ ਦੀਆਂ ਪਟੜੀਆਂ ਦੇ ਜਿਹੜੇ ਨੇ, ਉਹਨਾਂ ਦੇ ਥੱਲੇ ਸਪੋਰਟਾਂ ਲੱਗੀਆਂ ਨੇ ਔਰ ਲੋਹੇ ਦੇ ਕਿੱਡੇ ਤਕੜੇ ਗਾਡਰ ਲੱਗੇ ਨੇ ਤੇ ਕਿੱਡੀ ਤਕੜੀ ਇਹ ਉਹਨਾਂ ਜ਼ਮਾਨਿਆਂ ਦੇ ਵਿੱਚ ਬਿਲਡਿੰਗ ਬਣੀ ਸੀ। ਜੇ ਅੱਜ ਦੇ ਜ਼ਮਾਨੇ 'ਚ ਐਡੀ ਬਿਲਡਿੰਗ ਬਣਾਣੀ ਹੋਵੇ ਤੇ 30 ਤੋਂ 35 ਲੱਖ ਰੁਪਈਆ ਜ਼ਰੂਰ ਲੱਗੂਗਾ, ਜੇ ਚੱਕੀ ਦਾ ਪੂਰੀ ਦਾ ਉਸ ਘਰਾਟਾਂ ਵਾਲੀ ਦਾ ਨਿਰਮਾਣ ਕਰਨਾ ਪਵੇ ਤਾਂ। ਤਾਂ ਇਹ ਦੇਖੋ ਤੁਸੀਂ ਵੀ ਨਲਾਇਕੀਆਂ ਨੇ ਗੀਆਂ ਮਾੜੀ ਕਾਰਗੁਜ਼ਾਰੀ ਦੀਆਂ ਤੇ ਮਾੜੀਆਂ ਸਰਕਾਰਾਂ ਦੀਆਂ ਤੇ ਮਾੜੇ ਸਿਸਟਮ ਦਾ, ਵੀ ਐਡਾ ਤਕੜਾ ਇੱਥੇ ਸਿਸਟਮ ਲੱਗਿਆ ਸੀ ਚੱਕੀ ਦਾ, ਤਾਂ ਇੱਥੇ ਕਿੰਨੇ ਮੁਲਾਜ਼ਮਾਂ ਦਾ ਰੋਜ਼ਗਾਰ ਵੀ ਚੱਲਦਾ ਸੀ ਤੇ ਦੂਰੋਂ ਦੂਰੋਂ ਲੋਕ ਇੱਥੇ ਆਟਾ ਪਿਹਾਉਣ ਆਉਂਦੇ ਸੀ ਠੰਡਾ, ਤਾਂ ਜਿਹੜਾ ਸਿਹਤ ਲਈ ਵੀ ਚੰਗਾ ਸੀ। ਤਾਂ ਜਿਹੜੇ ਹੁਣ ਆਟੇ ਇਹ ਲੋਕੀ ਆਟੇ ਖਾਂਦੇ ਸੀ ਤੇ ਉਦੋਂ ਵਾਲੀਆਂ ਖੁਰਾਕਾਂ ਸੀ ਤੇ ਸਿਹਤਾਂ ਵੀ ਬਰਕਰਾਰ ਰਹਿੰਦੀਆਂ ਸੀ, ਤੇ ਹੁਣ ਸਿਹਤਾਂ ਨਾਲ ਵੀ ਖਿਲਵਾੜ ਹੋ ਰਿਹਾ। ਤਾਂ ਆਹ ਜਿਹੜੀ ਕਰੋੜਾਂ ਰੁਪਈਆਂ ਦੀ ਜਿਹੜੀ ਪ੍ਰਾਪਰਟੀ ਸੀ, ਇਹ ਬਿਲਕੁਲ ਮਿੱਟੀ ਹੋ ਗਈ ਹੈ। ਤਾਂ ਇੱਥੇ ਜਿੰਨਾ ਚੱਕੀ ਦਾ ਸਮਾਨ ਸੀ, ਚੱਕੀ ਪੁੜ ਸੀ, ਸ਼ਾਫਟਾਂ ਸੀ, ਬੈਲਟਾਂ, ਪਟੇ, ਕੁੱਲ ਮਿਲਾ ਕੇ ਜ਼ਿਆਦਾ ਨਹੀਂ ਤਾਂ ਕੋਈ 20-30 ਲੱਖ ਦਾ ਪ੍ਰੋਜੈਕਟ ਸੀ, ਜਿਹੜਾ ਹੌਲੀ ਹੌਲੀ ਇੱਕ ਇੱਕ ਕਰਕੇ ਇੱਥੋਂ ਚਾਹੇ ਕੋਈ ਵੀ ਲੈ ਗਿਆ, ਲੇਕਿਨ ਲੈ ਗਿਆ, ਗਾਇਬ ਹੋ ਗਿਆ, ਬੂਹੇ ਬਾਰੀਆਂ ਵੀ ਨਹੀਂ ਸੀ। ਇਹ ਮੇਰੀ ਸੰਭਾਲ ਦੇ ਵਿੱਚ ਵੀ ਮੈਂ ਵੇਖਿਆ, ਇੱਥੇ ਰਹਿੰਦਾ ਵੀ ਹੁੰਦਾ ਸੀ ਕੋਈ ਤੇ ਚੱਕੀ ਚੱਲਦੀ ਵੀ ਹੁੰਦੀ ਸੀ ਤੇ ਆਟਾ ਵੀ ਪੀਸਿਆ ਜਾਂਦਾ ਹੁੰਦਾ ਸੀ। ਤੇ ਅੱਜ ਇਹਦੇ ਇਹ ਹਾਲਾਤ ਨੇ ਕਿ ਇੱਥੇ ਇੰਨੇ ਭੂੰਡ ਭਰਿੰਡ ਤੇ ਸੱਪ ਸਲੂੰਗੜਾ ਤੇ ਵੜਦਿਆਂ ਨੂੰ ਵੀ ਸਾਨੂੰ, ਅਸੀਂ ਬੜੇ ਔਖੇ ਵੜੇ ਆਂ ਤੇ ਸਾਨੂੰ ਲੜੇ ਭੂੰਡ ਵੀ ਨੇ ਦੋ ਚਾਰ। ਤਾਂ ਜੇ ਇਹਨੂੰ ਇਹ ਨਹੀਂ ਹੈਗਾ ਵੀ ਇਹ ਚੱਲ ਨਹੀਂ ਸੀ ਸਕਦੀ, ਕਿਉਂਕਿ ਇਹ ਚੱਲਦੀ ਸੀ, ਇਹਦੀ ਗੌਰ ਨਹੀਂ ਕੀਤੀ ਗਈ। ਜੇ ਇੱਥੋਂ ਦਾ ਕੋਈ MLA, ਕੋਈ ਮੰਤਰੀ, ਕੋਈ MP ਇਹਦੀ ਧਿਆਨ ਦਿੰਦਾ ਇਹਦੇ ਤੇ, ਤਾਂ ਇਹਨੇ ਅੱਜ ਵੀ ਚੱਲਦੇ ਹੋਣਾ ਸੀ। ਇੱਕ ਤਾਂ ਇਹ ਕਰੋੜਾਂ ਦੀ ਜਿਹੜੀ ਪ੍ਰਾਪਰਟੀ ਆ ਉਹ ਬੇਕਾਰ ਹੋ ਗਈ, ਤੇ ਇੱਕ ਜਿਹੜਾ ਲੋਕਾਂ ਨੂੰ ਖਾਣ ਵਾਸਤੇ ਬਈ ਸਹੀ ਜਿਹੜਾ ਠੰਡਾ ਆਟਾ ਮਿਲਦਾ ਸੀ, ਉਹ ਵੀ ਮਿਲਣਾ ਬੰਦ ਹੋ ਗਿਆ। ਸੋ ਇਹੋ ਜਿਹੀਆਂ ਹੋਰ ਬਹੁਤ ਥਾਵਾਂ ਤੇ ਪ੍ਰਾਪਰਟੀਆਂ ਹੋਣਗੀਆਂ ਜਿਹੜੀਆਂ ਹਜੇ ਤੱਕ ਚਾਲੂ ਹਾਲਤ 'ਚ ਨੇ ਜਾਂ ਉਹ ਚੱਲ ਸਕਦੀਆਂ ਨੇ। ਇਹ ਤਾਂ ਚਲੋ ਚੱਲਣ ਦੀ ਹਾਲਾਤ 'ਚ ਨਹੀਂ ਰਹੀ, ਇਹ ਤਾਂ ਹੁਣ ਜੇ ਚਲਾਉਣੀ ਵੀ ਹੋਵੇ ਤਾਂ ਮੁੱਢ ਤੋਂ ਦੁਬਾਰਾ ਬਣਾਉਣੀ ਪਊਗੀ, ਕੋਈ ਜਗ੍ਹਾ ਤਾਂ ਬਣੀ ਹੋਈ ਹੈ। ਪਰ ਜਿਹੜੀਆਂ ਕਿਤੇ ਹੋਰ ਮਾੜੀਆਂ ਮੋਟੀਆਂ ਬਚੀਆਂ ਨੇ, ਉਹਨਾਂ ਨੂੰ ਬਚਾਓ, ਜਾਂ ਉੱਥੋਂ ਦੇ ਜਿਹੜੇ ਕੋਈ ਪਿੰਡ ਦੇ ਲੋਕ ਨੇ ਮੇਰੇ ਭਰਾ, ਉਹ ਇਸ ਚੀਜ਼ ਤੇ ਆਪੋ ਆਪਦੇ ਪਿੰਡਾਂ ਦੀਆਂ ਪ੍ਰਾਪਰਟੀਆਂ ਤੇ ਧਿਆਨ ਦਿਓ ਕਿ ਆਉਣ ਵਾਲੀਆਂ ਪੀੜ੍ਹੀਆਂ ਆਪਾਂ ਨੂੰ ਵੀ ਇਹੀ ਦੋਸ਼ ਦੇਣਗੀਆਂ ਵੀ ਚਲੋ ਸਰਕਾਰਾਂ ਮਾੜੀਆਂ ਸੀ, ਪਰ ਤੁਸੀਂ ਤਾਂ ਮਾੜੀ ਮੋਟੀ ਆਵਾਜ਼ ਚੁੱਕਦੇ ਉੱਠ ਕੇ। ਸੋ ਅਸੀਂ ਜੇ ਕਿਸੇ ਦੇ ਪਿੰਡਾਂ ਦੇ ਵਿੱਚ ਕੋਈ ਇਹੋ ਜਿਹੀ ਪੁਰਾਣੀ ਪ੍ਰਾਪਰਟੀ ਬਿਲਡਿੰਗ ਪਈ ਵੀ ਹੈ ਤਾਂ ਸਾਡੇ ਨਾਲ ਸੰਪਰਕ ਕਰੋ, ਅਸੀਂ ਉਹਨੂੰ ਪੂਰੀ ਦੁਨੀਆ 'ਚ ਉਜਾਗਰ ਕਰਾਂਗੇ ਤਾਂ ਕਿ ਲੋਕਾਂ ਨੂੰ ਪਤਾ ਲੱਗ ਸਕੇ। ਕਈ ਮੇਰੇ ਸੱਜਣ ਅਜੇ ਹੋਣਗੇ ਜਿਹੜੇ ਇਹਦਾ ਆਟਾ ਪਿਹਾ ਕੇ ਖਾਂਦੇ ਰਹੇ ਨੇਗੇ। ਸੋ ਇਹ ਤੁਹਾਨੂੰ ਅਸੀਂ ਵਿਖਾ ਦਿੱਤਾ ਹੈ।